ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪਪੀਤਾ ਸ਼ੇਕ। ਪਪੀਤੇ ਵਿੱਚ ਜੀ ਬਹੁਤ ਹੀ ਜ਼ਿਆਦਾ vitamin vitamin A, vitamin C ਔਰ ਇਹ ਮੋਟਾਪੇ ਨੂੰ ਵੀ ਕਮ ਕਰਨ ਵਿੱਚ ਕਾਫੀ ਮਦਦ ਕਰਦਾਗਾ। ਅੱਜ ਆਪਾਂ ਜੀ ਇਸ ਨੂੰ ਇੱਕ ਹੈਲਦੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਪਪੀਤਾ ਸ਼ੇਕ ਨੂੰ। ਅਗਰ ਤੁਹਾਨੂੰ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਪਪੀਤਾ ਸ਼ੇਕ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ ਪਿਓਰ ਪੱਕਿਆ ਹੋਇਆ ਜੀ ਆਪਾਂ ਨੇ ਪਪੀਤਾ ਲੈਣਾਗਾ। ਇੱਕ ਪਪੀਤਾ ਹੁੰਦਾਗਾ ਜੀ ਉਹ ਘੱਟ ਪੱਕਿਆ ਹੁੰਦਾਗਾ, ਉਸ ਦਾ ਕਲਰ ਜੋ ਹੁੰਦਾਗਾ ਉਹ ਪੂਰੀ ਤਰ੍ਹਾਂ ਔਰੇਂਜ ਕਲਰ ਦਾ ਨਹੀਂ ਹੁੰਦਾਗਾ, ਹਲਕਾ ਲਾਈਟ ਕਲਰ ਦਾ ਹੁੰਦਾਗਾ। ਆਪਾਂ ਨੇ ਜੀ ਜੋ ਪਪੀਤਾ ਸ਼ੇਕ ਬਣਾ ਕੇ ਤਿਆਰ ਕਰਨਾਗਾ ਉਹ ਆਪਾਂ ਜੋ ਪੂਰੀ ਤਰ੍ਹਾਂ ਡਾਰਕ ਤੇ ਪੂਰੀ ਤਰ੍ਹਾਂ ਪੱਕਿਆ ਹੋਇਆ ਪਪੀਤਾ ਹੁੰਦਾਗਾ ਉਹੀ ਲੈਣਾਗਾ। ਫਿਰ ਆਪਣਾ ਪਪੀਤਾ ਸ਼ੇਕ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾਗਾ, ਜੋ ਪੂਰੀ ਤਰ੍ਹਾਂ ਜੀ ਔਰੇਂਜ ਕਲਰ ਦਾ ਹੁੰਦਾ। ਦੇਖੋ ਇਸ ਕਲਰ ਦਾ ਪੂਰੀ ਤਰ੍ਹਾਂ ਪੱਕਿਆ ਹੋਇਆ ਪਪੀਤਾ ਆਪਣੇ ਕੋਲ। ਹੁਣ ਆਪਾਂ ਜੀ ਇਸ ਦੇ ਪੀਸ ਕੱਟ ਲੈਣੇ ਨੇ ਛੋਟੇ ਛੋਟੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰਾ ਪਪੀਤੇ ਨੂੰ ਕੱਟ ਲੈਣਾਗਾ। ਦੇਖੋ ਜੀ ਪਪੀਤਾ ਆਪਾਂ ਨੇ ਕੱਟ ਕੇ ਰੈਡੀ ਕਰ ਲਿਆਗਾ। ਹੁਣ ਆਪਾਂ ਜੀ ਇਸ ਨੂੰ ਇੱਕ ਮਿਕਸਰ ਜਾਰ ਵਿੱਚ ਪਾ ਲਵਾਂਗੇ। ਹੁਣ ਆਪਾਂ ਜੀ ਇਸ ਵਿੱਚ ਟੇਸਟ ਅਨੁਸਾਰ ਚੀਨੀ ਪਾਵਾਂਗੇ। ਚੀਨੀ ਵੱਧ ਜਾਂ ਘੱਟ ਤੁਸੀਂ ਪਾ ਸਕਦੇ ਹੋ ਆਪਣੀ ਚੋਇਸ ਮੁਤਾਬਕ। ਹੁਣ ਆਪਾਂ ਜੀ ਇਸ ਵਿੱਚ ਇੱਕ ਕੱਪ ਦੁੱਧ ਪਾਇਆਗਾ। ਤੁਸੀਂ ਦੁੱਧ ਵੀ ਆਪਣੀ ਚੋਇਸ ਮੁਤਾਬਕ ਥੋੜਾ ਜਿਹਾ ਵੱਧ ਪਾ ਸਕਦੇ ਹੋ। ਆਈਸ ਕਿਊਬ ਪਾਈਆਂ ਨੇ ਜੀ ਆਪਾਂ ਨੇ। ਹੁਣ ਆਪਾਂ ਇਸ ਨੂੰ ਜੀ ਚੰਗੀ ਤਰ੍ਹਾਂ ਬਲਾਈਂਡ ਕਰ ਦੇਣਾਗਾ। ਦੇਖੋ ਜੀ ਆਪਣਾ ਪਪੀਤਾ ਸ਼ੇਕ ਬਣ ਕੇ ਰੈਡੀ ਹੈ। ਪਪੀਤਾ ਸ਼ੇਕ ਪੀਣ ਨਾਲ ਜੀ ਜਿਸ ਨੂੰ ਕਬਜ਼ ਦੀ ਸਮੱਸਿਆ ਹੋਵੇ, ਡੇਲੀ ਇਸ ਨੂੰ ਪੀਣ ਨਾਲ ਉਸ ਦੀ ਕਬਜ਼ ਦੀ ਸਮੱਸਿਆ ਵੀ ਠੀਕ ਹੋ ਜਾਂਦੀ ਆ। ਹੁਣ ਆਪਾਂ ਜੀ ਦੇਖੋ ਇਸ ਨੂੰ ਕੱਪ ਵਿੱਚ ਪਾ ਲਵਾਂਗੇ। ਇਸ ਨੂੰ ਥੋੜਾ ਜਿਹਾ ਆਪਾਂ ਹੋਰ ਹੈਲਦੀ ਬਣਾਉਣ ਲਈ ਜੀ ਇਸ ਉੱਪਰ ਕਤੀਰਾ ਗੂੰਦ ਪਾਵਾਂਗੇ।
ਬਦਾਮ ਨਾਲ ਜੀ ਆਪਾਂ ਉੱਪਰੋਂ ਇਸ ਨੂੰ ਚੰਗੀ ਤਰ੍ਹਾਂ ਡੈਕੋਰੇਟ ਕਰ ਦਵਾਂਗੇ। ਥੋੜਾ ਜਿਹਾ ਆਪਾਂ ਉੱਪਰ ਪਿਸਤਾ ਵੀ ਪਾ ਦਵਾਂਗੇ ਜੀ ਚੌਪਿੰਗ ਕੀਤਾ ਹੋਇਆ, ਤਾਂ ਕਿ ਆਪਣਾ ਪਪੀਤਾ ਸ਼ੇਕ ਪੂਰੀ ਤਰ੍ਹਾਂ ਦੇਖਣ ਵਿੱਚ ਵੀ ਬਹੁਤ ਜ਼ਿਆਦਾ ਖੂਬਸੂਰਤ ਲੱਗੇ। ਇਸ ਦੇ ਉੱਪਰ ਆਪਾਂ ਜੀ ਚੈਰੀ ਲਗਾ ਦਵਾਂਗੇ। ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਹੈਗਾ ਬਣ ਕੇ ਆਪਣਾ ਪਪੀਤਾ ਸ਼ੇਕ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.